ਸੰਗਤ ਕੇ ਗੁਣ ਪਾਂਚ ਹੈ। ਜਦੋਂ ਸੰਗਤ ਦੇ ਵਿੱਚ ਆਉਂਦਾ ਹੈ ਨਾ, ਪੰਜ ਗੁਣ ਮਿਲਦੇ ਨੇ। ਸੰਗਤ ਕੇ ਗੁਣ ਪਾਂਚ ਹੈ, ਆਸਨ, ਦਰਸ਼ਨ, ਸਮਾਨਤਾ, ਗਿਆਨ, ਵੈਰਾਗ। ਜਦੋਂ ਸੰਗਤ ਦੇ ਵਿੱਚ ਆਉਂਦਾ ਹੈ, ਇਹਨੂੰ ਪੰਜ ਗੁਣ ਮਿਲਦੇ ਨੇ। ਕਿਹੜੇ ਕਿਹੜੇ? ਆਸਣ। ਜਿਵੇਂ ਤੁਸੀਂ ਸਾਰੇ ਚੌਂਕੜੀਆਂ ਮਾਰ ਕੇ ਬੈਠੇ ਬੈਠੇ ਹੋ ਨਾ ਸਾਰੇ, ਘਰੇ ਤਾਂ ਨਹੀਂ ਬਹਿੰਦੇ। ਘਰੇ ਤਾਂ ਕੋਈ ਸਤਸੰਗੀ ਜਨ ਜਿਹਦੇ ਅੰਦਰ ਉਸ ਪ੍ਰਮਾਤਮਾ ਦੇ ਪ੍ਰਤੀ ਪ੍ਰੇਮ ਹੋਊ, ਉਹ ਚੌਂਕੜਾ ਮਾਰ ਕੇ ਬੈਠੂ। ਨਹੀਂ ਕਈਆਂ ਦਾ ਤਾਂ ਨਾਮ ਲੈ ਕੇ ਜੇਬ 'ਚ ਹੀ ਪਾਇਆ ਹੋਇਆ, ਬਸ ਐਂ ਵੀ ਮੋਹਰ ਲੱਗੀ ਖਾਨੀ, ਹੁਣ ਬਸ ਹੋ ਗਏ ਪਾਰ। ਕੋਈ ਬਿਰਲਾ ਹੈ, ਆਸਣ ਕਿਸੇ ਬਿਰਲੇ ਦਾ ਹੁੰਦਾ ਹੈ। ਪਰ ਜਦੋਂ ਅਸੀਂ satsang ਦੇ ਵਿੱਚ ਜਾਂਦੇ ਹਾਂ, ਸਭ ਤੋਂ ਪਹਿਲਾਂ ਸਾਡਾ ਆਸਣ ਬਣਦਾ। ਬਣਦਾ ਕਿ ਨਹੀਂ ਬਣਦਾ? ਬੈਠੇ ਹੋ ਨਾ ਚੌਂਕੜੀਆਂ ਮਾਰ ਕੇ, ਆਸਣ, ਫਿਰ ਦਰਸ਼ਨ। ਤੇ ਅੰਦਰ ਭਾਵ ਕੀ ਹੈ? ਗੁਰਬਾਣੀ ਦੇ ਦਰਸ਼ਨ ਕਰ ਰਹੇ ਹੈ, ਭੋਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੈ, ਮਹਾਤਮਾ ਦੇ ਦਰਸ਼ਨ ਕਰ ਰਹੇ ਹੈ, ਸਾਹਮਣੇ ਦਰਸ਼ਨ। ਦੋ ਕੰਮ ਹੋ ਗਏ ਨਾ, ਪਹਿਲਾ ਆਸਣ, ਫਿਰ ਦਰਸ਼ਨ। ਕਬੀਰ ਦਰਸ਼ਨ ਸਾਧ ਕੇ ਸਾਹਿਬ ਆਵੇ ਯਾਦ। ਆਸਣ, ਦਰਸ਼ਨ, ਸਮਾਨਤਾ। ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਭਾਵੇਂ ਪਿੰਡ ਦਾ ਆਮ ਆਦਮੀ ਹੈ, ਜਿਹੜੀ ਮਰਜ਼ੀ ਜਾਤੀ ਦਾ, ਚਾਹੇ ਕੋਈ ਕਿਸੇ ਵੀ ਜਾਤੀ ਦਾ ਹੋਵੇ, ਚਾਹੇ ਉੱਚੀ ਜਾਤੀ ਦਾ, ਚਾਹੇ ਨੀਵੀਂ ਜਾਤੀ ਦਾ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਸਾਰੇ ਇੱਕ ਸਮਾਨ ਨੇ। ਆਸਣ, ਦਰਸ਼ਨ, ਸਮਾਨਤਾ। ਕੋਈ ਇੱਥੇ ਬੜਾ ਛੋਟਾ ਨਹੀਂ, ਸਾਰੇ ਇੱਕ ਸਮਾਨ ਨੇ, ਸਾਰੇ ਜੀਵ ਆਤਮਾ ਨੇ, ਸਾਰਿਆਂ ਦੇ ਵਿੱਚ ਪ੍ਰਮਾਤਮਾ ਰਮਿਆ ਹੋਇਆ ਹੈ, ਸਾਰੇ ਸਤਸੰਗੀ ਜਨ ਨੇ, ਸਾਰੇ ਭਗਤ ਨੇ, ਕੋਈ ਬੜਾ ਛੋਟਾ ਨਹੀਂ ਇੱਥੇ। ਆਸਣ, ਦਰਸ਼ਨ, ਸਮਾਨਤਾ, ਗਿਆਨ। ਸੰਗਤ ਦੇ ਵਿੱਚ ਆ ਕੇ ਗਿਆਨ ਸਾਰਿਆਂ ਨੂੰ ਇੱਕੋ ਜਿਹਾ ਮਿਲਦਾ ਹੈ। ਆਏ ਨਹੀਂ satsang ਦੇ ਵਿੱਚ ਵੀ ਇਹਨੂੰ ਹੋਰ ਉਪਦੇਸ਼ ਹੈ ਤੇ ਇਹਨੂੰ ਹੋਰ ਉਪਦੇਸ਼ ਹੈ, ਸਾਰਿਆਂ ਨੂੰ ਇੱਕੋ ਜਿਹਾ ਗਿਆਨ ਹੈ, ਇੱਕੋ ਹੀ ਗਿਆਨ ਮਿਲਦਾ ਸਾਰਿਆਂ ਨੂੰ। ਪਰਮਾਤਮਾ ਨਾਲ ਜੁੜਨ ਦਾ ਰਸਤਾ ਦੱਸਿਆ ਜਾਂਦਾ ਹੈ, ਸਾਰਿਆਂ ਲਈ ਇੱਕੋ ਉਪਦੇਸ਼ ਹੈ। ਕੋਈ ਵੀ ਹੈ, ਤੈਂ ਝੂਠ ਨਹੀਂ ਬੋਲਣਾ, ਤੈਂ ਨਿੰਦਿਆ ਨਹੀਂ ਕਰਨੀ, ਤੈਂ ਜੀਵ ਹਿੰਸਾ ਨਹੀਂ ਕਰਨੀ, ਤੈਂ ਪਾਪ ਨਹੀਂ ਕਰਨਾ, ਇੱਕੋ ਜਿਹਾ ਗਿਆਨ ਮਿਲਦਾ। ਆਸਣ, ਦਰਸ਼ਨ, ਸਮਾਨਤਾ, ਗਿਆਨ, ਫੇਰ ਵੈਰਾਗ ਹੁੰਦਾ।